ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ।
ਉਹ ਅਮਰੀਕੇ ਵੀ ਲੈ ਗਿਆ ਤਾਂ ਬਚਾਨਾ ਜਿਹੜਾ ਬਿੱਟੂ ਨੇ ਰੱਖੀ ਸਰਪੰਚਾਂ ਦੀ।
ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ niliravi ਦੀ ਦੋਸਤੋ ਪਿਓਰ ਜਿਹੜੀ ਮੱਝ ਦਿਖਾਉਣ ਜਾ ਰਹੇ ਹਾਂ।
ਉਹ ਕਹਿੰਦੀ ਉਹ ਗੁਰਦੁਆਰੇ ਚ ਕੋਈ
ਏਰੀਆ ਦੋਸਤੋ ਪਿੰਡ ਨੱਥੂਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ।
ਪੈੜ ਪੂੜ ਲੱਗ ਗਏ 1 ਲੱਖ ਤੇ 5 ਲੱਖ 60 ਹਜ਼ਾਰ
ਜਦੋਂ ਦੋਸਤੋ ਆਪਾਂ ਹਰੀਕੇ ਪੱਤਣ ਤੋਂ ਇਸ ਦੀ ਦੂਰੀ ਵੇਖੀ ਆ ਤਾਂ ਤਕਰੀਬਨ 6 ਕਿਲੋਮੀਟਰ ਦੀ ਦੂਰੀ ਹੈਗੀ ਆ। ਹਰੀਕੇ ਤੋਂ ਜਦੋਂ ਆਪਾਂ ਅੰਮ੍ਰਿਤਸਰ ਰੋਡ ਤੇ ਦੋਸਤੋ ਜਾਂਦੇ ਆ ਤਾਂ ਹਰੀਕੇ ਪੱਤਣ ਤੋਂ 6 ਕਿਲੋਮੀਟਰ ਤੁਸੀਂ ਜਦੋਂ ਅੱਗੇ ਨੂੰ ਆਓਗੇ ਤਾਂ ਰਸਤੇ ਵਿੱਚ ਜਿਹੜਾ ਬਿਲਕੁਲ ਦੋਸਤੋ ਰੋਡ ਜੀਟੀ ਰੋਡ ਦੇ ਉੱਪਰ ਜਿਹੜਾ ਪਿੰਡ ਨੱਥੂਪੁਰ ਪੈਂਦਾ ਹੈ।
ਐਵੇਂ ਗੱਲ ਬਾਕੀ ਤਰੀਕੇ ਨੇ ਕਰੀ ਜਾਂਦੇ ਇੱਕ ਰੁਪਈਆ ਵੀ ਉਹ ਗੱਲ ਆ ਨਾ।
ਬਿਲਕੁਲ ਨਾਲ ਨਾਲ ਲੱਗਦੇ ਪਿੰਡ ਦੋਸਤੋ ਦਦੇਹਰ ਸਾਹਿਬ, ਰਤਾ ਗੁੱਦਾ, ਕੋਟਦਾਤਾ ਤੇ ਗੰਡੀ ਵਿੰਡ ਜਿਹੜਾ ਦੋਸਤੋ ਬਿਲਕੁਲ ਨਾਲ ਲੱਗਦੇ ਏਰੀਆ ਹੈਗੇ ਆ, ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ।
ਹਾਂ ਆਹੋ, ਉਹ ਇਹਦਾ ਕੋਈ ਗੁੰਜਾਇਸ਼ ਵੀ ਹੈ ਨਹੀਂ, ਉਹ ਫਿਰ ਕਹਿੰਦੇ
ਜਿਹੜੀ ਦੋਸਤੋ ਆਪਾਂ ਤੁਹਾਨੂੰ ਅੱਜ ਮੱਝ ਦਿਖਾਉਣੀ ਆ, ਚੰਗੀ ਮੱਝ ਆ ਦੋਸਤੋ, ਦੋ ਥਣੀ ਮੱਝ ਆ।
ਉਹ ਤਾਂ ਅੱਗੇ ਕੀ ਉਹਨਾਂ ਬਾਹਰ ਤੋਂ ਰਹਿ ਜਿਹੜੇ ਨਵੇਂ ਆ।
ਬਹੁਤੇ ਵੀਰਾਂ ਦਾ ਜਿਹੜਾ ਇੰਟਰਸਟ ਹੈਗਾ, ਦਿਲਚਸਪੀ ਹੈਗੀ ਹੈ ਵੀ ਤਕਰੀਬਨ ਦੋ ਥਣੀ ਮੱਝ ਖਰੀਦਣ ਦੀ ਚਾਹਵਾਨ ਵੀ ਹੈਗੇ ਨੇ। ਬਿਲਕੁਲ ਡਿਟੇਲ ਜਿਹੜੀ ਹੈਗੀ ਦੋਸਤੋ ਮੈਂ ਇਸ ਦੀ ਇਨਫੋਰਮੇਸ਼ਨ ਤੁਹਾਨੂੰ ਖੁਦ ਆਪ ਦੇਵਾਂਗਾ।
ਧੁੱਪ ਨਹੀਂ ਹੁੰਦਾ ਤੇ ਐਤਕੀ ਗਰਮੀ ਵੇਖ ਆਪਣੇ ਬਹੁਤ ਜ਼ਿਆਦਾ ਗਰਮੀ ਹੈ,
ਕਿੰਨੇ ਦਿਨ ਦਾ ਸਮਾਂ ਹਜੇ ਹੈਗਾ, ਸੂਈ ਨੂੰ ਕਿੰਨੇ ਦਿਨ ਹੋ ਗਏ ਆ, ਮਗਰ ਬੱਚਾ ਕੀ ਆ।
ਬਹੁਤ ਜ਼ਿਆਦਾ ਗਰਮੀ। ਮਹੀਨਾ ਵੀ ਤੇ ਕਰਦੀ ਪਹਿਲਾਂ ਵੜ ਲੈਂਦੇ।
ਸੋ ਦੋਸਤੋ ਇੱਕ ਵਾਰੀ ਵੀਡੀਓ ਤੁਸੀਂ ਜਿਹੜੀ ਆ ਪੂਰੀ ਕੰਪਲੀਟ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਸਮਝ ਵਿੱਚ ਆ ਸਕੇ।
ਆਹੋ, ਇਹ ਗਰਮੀ
ਸੋ ਦੋ ਥਣੀ ਹੈਗੀ, ਇੱਕ ਵਾਰੀ ਸਟਰਕਚਰ ਬਾਡੀ ਤੁਸੀਂ ਵੇਖੋਗੇ ਬਹੁਤ ਵਧੀਆ ਹੈਗਾ।
ਮੇਲੇ ਦੇ ਲਾਗੇ ਤੇ ਆਪਾਂ ਮੇਲੇ ਦੇ ਲਾਗੇ ਤੇ ਵੇਲੇ ਆਉਂਦੇ ਤਾਂ ਮੇਲੇ ਤੋਂ 20 ਦਿਨ ਪਹਿਲਾਂ ਵਿਹਲੇ ਹੋਣੇ।
ਕੱਦ ਕਾਠੀ ਮੀਡੀਅਮ ਹਾਈਟ ਤੋਂ ਥੋੜ੍ਹੀ ਜਿਹੀ ਵੱਧ ਕਵਾਂਗੇ। ਬਾਕੀ ਜਿਹੜੀ ਪਿਓਰਿਟੀ ਹੈਗੀ ਆ niliravi ਦੀ, ਉਹ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ।
ਇੰਨੀ ਗਰਮੀ ਪਹਿਲਾਂ ਤਾਈਓ ਤਾਂ ਧੱਕੇ ਦੀਆਂ।
ਚੰਗਾ ਸੋਹਣਾ ਦੋਸਤੋ ਮੂੰਹ ਮੱਥਾ ਹੈਗਾ।
ਹਾਂ,
ਬਾਕੀ ਅਡਰ ਦੀ ਕੁਆਲਿਟੀ ਵੀ ਤੁਹਾਨੂੰ ਦਿਖਾਉਣੇ ਆ। ਅੱਖ ਜਿਹੜੀ ਮਣਕੀ ਅੱਖ ਆ ਦੋਸਤੋ, ਬਿੱਲੀ ਅੱਖ ਆ, ਮਣਕੀ ਅੱਖ ਹੈਗੀ ਆ।
ਮੈਂ ਕਈਆਂ ਦੀਆਂ 10 10 12 12 ਕੁਆਂਟਲ ਨਿਕਲੀਆਂ ਸਾਰੀਆਂ।
ਤੇ ਨਾਸ ਇੱਕ ਵੇਖੋ ਦੋਸਤੋ, ਆ ਨਾਸ ਜਿਹੜੀ ਵਾਈਟ ਤੁਹਾਨੂੰ ਮਿਲੇਗੀ ਤੇ ਤਕਰੀਬਨ ਮਗਰਲੇ ਪੈਰਾਂ ਦੇ ਨਿਸ਼ਾਨ ਜਿਹੜੇ ਦੋਸਤੋ ਵਾਈਟ ਹੈਗੇ ਆ। ਅੱਗੇ ਆਪਾਂ ਨਹੀਂ ਕਹਾਂਗੇ, ਜਵਾਬ ਨਹੀਂ ਹੈਗਾ ਗਾ। ਬਾਕੀ ਜਿਹੜੀ ਥਣਾਂ ਦੀ ਕੁਆਲਿਟੀ ਆ ਉਹ ਤੁਸੀਂ ਜ਼ਰੂਰ ਚੈੱਕ ਕਰੋ।
ਫਾਇਦਾ ਕੀ ਹੋਇਆ?
ਦੋ ਥਣੀ ਆ ਦੋਸਤੋ, ਬਹੁਤੇ ਵੀਰਾਂ ਦੀ ਦਿਲਚਸਪੀ ਸੀਗੀ ਖਰੀਦਣ ਦੀ ਦੋ ਥਣੀ ਮੱਝ।
ਆਹ ਮੈਂ ਨਾ ਬੰਦਾ ਗੱਲਾਂ ਕਰਦਾ ਕਹਿੰਦਾ ਵੀ 65
ਤੇ ਮਗਰ ਜਿਹੜਾ ਦੋਸਤੋ ਕਾਫ ਆ ਉਹ ਮੇਲ ਕਾਫ ਹੈਗਾ ਤੇ ਅੱਜ ਤਕਰੀਬਨ 9 ਦਿਨ ਦੀ ਸੂਈ ਆ।
60 65 ਮਾਰੇ ਕੱਪ ਨਿਕਲੇ ਨਾ,
ਮੇਲ ਕਾਫ ਆ, ਮਗਰ ਕੱਟਾ ਦੋਸਤੋ।
ਤੇ ਆਪਾਂ ਖਰਚਾ ਪਾ ਲਈਏ, ਨਾ ਕੋਈ ਆਪ ਮਿਹਨਤ ਤੇ ਨਾ ਭਾਈ ਨਾ ਕੁਛ ਨਹੀਂ, ਮੋੜਾ ਮੋੜਾ ਖਰਚਾ।
ਤਕਰੀਬਨ ਹੁਣ ਜਿਹੜਾ ਮਿਲਕ ਆ 10 ਲੀਟਰ ਤੇ ਇਹ ਜਿਹੜੀ ਮੱਝ ਦੁੱਧ ਤੇ ਚੱਲ ਰਹੀ ਆ। ਅਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ।
ਜੇ ਹਫ਼ਤੇ ਆਉਣਾ ਵਾ ਤਾਂ ਵੀ ਆਪਾਂ ਨੂੰ 1800 ਰੁਪਈਆ
ਆਹ ਵੇਖੋ ਜੀ,
1800 ਫਾਇਦਾ ਹਫ਼ਤੇ ਮਾਰ
ਸੂਆ ਜਿਹੜਾ ਦੋਸਤੋ ਤੀਜਾ ਸੂਈ ਆ। ਦੂਜੇ ਸੂਏ ਦੇ ਵਿੱਚ ਮਿਲਕ ਦੀ ਕਪੈਸਿਟੀ ਬਾਈ ਹੋਰਾਂ ਦੇ ਕਹਿਣ ਦੇ ਮੁਤਾਬਕ ਵੀ 14 ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਮੱਝ ਦੀ ਰਹੀ ਆ।
ਆ 65 ਮਣ ਦਾ ਧਿਆਨ ਦੱਸਿਆ, ਫਿਰ ਵੀ ਇਹਨਾਂ ਲੈਣਾ
ਸੋ ਇਸ ਵਾਰ ਵੀ ਜਿਹੜਾ ਦੋਸਤੋ ਦੁੱਧ ਆ ਤਕਰੀਬਨ 13-14 ਲੀਟਰ ਚਵਾਏਗੀ ਬਾਈ ਹੋਰਾਂ ਦੇ ਕਹਿਣ ਮੁਤਾਬਕ।
ਵੀ ਨਹੀਂ ਆਪਣੀ ਮੰਜੀ ਖਾਂਦਾ ਵੀ ਨਹੀਂ ਪਾਇਆ
ਬਾਕੀ ਦੁੱਧ ਜਿਹੜਾ ਦੋਸਤੋ ਸੇਵਾ ਦਾ ਹੁੰਦਾ ਹੈ।
ਨਾ ਕੋਈ ਮਿਹਨਤ ਹੀ ਪਾਈ।
ਹੁਣ ਮੌਕੇ ਦਾ ਜਦੋਂ ਤੁਸੀਂ ਚਵਾਈ ਕਰ ਲੈਣੀ ਆਣ ਕੇ 10 ਕਿਲੋ ਦੀ ਚਵਾਈ ਤੁਸੀਂ ਕਰੋਗੇ।
ਤੇ ਝੋਨਾ ਵੀ, ਝੋਨੇ ਦਾ ਵੀ ਉਹ ਬੰਦਿਆਂ ਟਰੈਕਟਰ ਹੀ
ਅਡਰ ਜਿਹੜਾ ਤੁਸੀਂ ਜ਼ਰੂਰ ਵੇਖ ਲਓ।
ਬਦਲਾ ਬਦਲਾ ਵੀ ਉਹ ਬੜਾ ਕੋ ਦੱਸ ਗਿਆ ਝੋਨੇ 'ਚ ਵੀ ਆਹ ਤੁਹਾਨੂੰ ਇੰਨੇ ਪੈਸੇ ਬਚਦੇ, ਇੰਨਾ ਖਰਚਾ ਕਰੋ ਤੇ ਆਪਾਂ
ਠੀਕ ਹੈ, ਇਹਨੂੰ ਵੀਰ ਜੀ ਖੋਲ ਕੇ ਤੋਰ ਲਈਏ ਜੀ।
ਪਤਾ ਗੱਲ ਕੀ, ਜਿਸ ਤਰੀਕੇ ਮਿਲਣਾ ਕੋ
ਬਾਕੀ ਕਿਸਾਨ ਵੀਰੋ, ਦੋ ਟਾਈਮ ਦੀ ਚੁਆਈ, ਇੱਕ ਟਾਈਮ ਦੀ ਚੁਆਈ ਤੁਹਾਡੇ ਉੱਪਰ ਨਿਰਭਰ ਹੈਗੀ ਆ। ਦੂਰੋਂ ਨੇੜਿਓਂ ਆ ਕੇ ਤੁਸੀਂ ਘਰੇ ਚੁਆਈ ਕਰ ਸਕਦੇ ਹੋ।
ਆਹ ਤੂੰ ਮੈਂ ਤੂੰ ਅੱਜ ਰੋਟੀ ਨਾ ਮੈਂ 10-5 ਹਜ਼ਾਰ ਕਰਮਾ ਜਾਂ ਕੱਢ ਕੋਈ ਨਹੀਂ।
ਮੁੱਲ ਜਿਹੜੀ ਡਿਮਾਂਡ ਹੈ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਣਕ ਉਹ ਬੀਜੇ ਲੈਂਦੇ ਆ,
ਇੱਕ ਵਾਰੀ ਜਿਹੜਾ ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ।
ਕਣਕ ਉਹ ਬੀਜ ਲੈਂਦੇ ਆ।
ਆਹ ਬਾਡੀ ਬਣਤਰ, ਜਿਹੜਾ ਸਰੀਰਕ ਢਾਂਚਾ ਦੋਸਤੋ, ਉਹ ਇਹ ਹੈਗਾ।
ਹਾਂ ਤੇ
ਹੌਲੀ ਤੋਰ ਦਿਓ ਜੀ।
ਬਸ ਉਹ ਨਹੀਂ ਇੱਕੜੋਂ ਵੱਧ ਜਾਣੀ।
ਦੋ ਥਣੀ ਦੋਸਤੋ ਜਿਹੜੀ ਮੱਝ ਦਿਖਾ ਰਹੇ ਆ। ਮੋੜ ਦਿਓ ਵੀਰ ਜੀ, ਮੋੜ ਦਿਓ।
10,000 ਹੀ ਬਣਨਾ। ਮੈਂ ਤਾਂ ਬਾਅਦ ਨੂੰ 100 ਦੀ ਇੱਕ ਰੁਪਈਆ 10 ਪਰ, ਹਾਂ, 10-15 ਹਜ਼ਾਰ ਦੀ ਡੇਢ ਆ ਸਾਰੀ। ਉਹਨਾਂ ਵਾਸਤੇ ਵੀ ਗਲਤੀ ਹੈ।
ਬੰਨ ਲਓ ਜੀ।
ਐਸੀ ਕੀ ਲੋੜ ਚੜਾਈ ਜਾਂਦੀ, ਚੱਲ ਭਾਵੇਂ ਬੋਲਦੇ ਭਾਵੇਂ ਨਹੀਂ ਬੋਲਦੇ।
ਸੋ ਕਿਸਾਨ ਵੀਰੋ, ਜਿਹੜਾ ਡਿਮਾਂਡ ਵੀਰ ਹੁਣ ਕੀਤੀ ਇਸ ਮੱਝ ਦੀ, ਤਕਰੀਬਨ 85,000 ਰੁਪਈਆ ਡਿਮਾਂਡ ਕੀਤੀ ਆ। ਬਾਕੀ ਘਰ ਪਹੁੰਚਿਆ ਦਾ ਮਾਨਤਾਨ ਜਿਹੜਾ ਦੋਸਤੋ ਉਹ ਜ਼ਰੂਰ ਕੀਤਾ ਜਾਵੇਗਾ।
ਥੋੜਾ ਬਹੁਤ ਹੋਣਾ।
ਸੋ ਜਿਸ ਵੀ ਕਿਸਾਨ ਵੀਰ ਨੂੰ, ਭੈਣ ਭਰਾ ਨੂੰ ਪੜਤੇ ਵਿੱਚ ਹੋਵੇ, ਤੁਸੀਂ ਇੱਕ ਟਾਈਮ ਆਓ, ਦੋ ਟਾਈਮ ਆਓ, ਚੁਆਈ ਕਰੋ, ਤਸੱਲੀ ਕਰੋ ਤੇ ਬਾਅਦ ਵਿੱਚ ਜਿਹੜੀ ਦੋਸਤੋ ਤੁਸੀਂ ਖਰੀਦ ਬਾਰੇ ਜਿਹੜੀ ਗੱਲ ਕਰ ਸਕਦੇ ਹੋ।
ਰਾਜੂ ਸਾਹਿਬ ਦਾ ਮੋਮੋ
ਸੋ ਚੰਗੀ ਮੱਝ ਆ ਦੋਸਤੋ ਬਿਲਕੁਲ। ਦੋ ਥਣੀ ਅਕਸਰ ਜਿਹੜੀ ਆ ਮੱਝ ਦੋਸਤੋ ਬਹੁਤ ਘੱਟ ਵੇਖਣ ਦੇ ਵਿੱਚ ਨਜ਼ਰ ਆਉਂਦੀ ਆ। ਤਕਰੀਬਨ ਸੋਹਣਾ ਮਿਲਕ ਪਾ ਦੂਗੀ।
ਪਰ ਜੇ
ਆਹ ਵੇਖੋ ਜੀ।
ਕਿਵੇਂ?
ਸੋ ਦੋਸਤੋ, ਇਹ ਸੀਗੀ ਆ ਦੋ ਥਣੀ ਮੱਝ ਆ, ਦਿਖਾਉਣੀ ਸੀ ਤੁਹਾਨੂੰ ਆ ਵੀਡੀਓ ਦੇ ਵਿੱਚ। ਆਪਾਂ ਜਿੰਨੀ ਇਨਫੋਰਮੇਸ਼ਨ ਦੀ ਦੋਸਤੋ ਮਾਲਕਾਂ ਵੱਲੋਂ ਕਹੀ ਗਈ ਸੀਗੀ, ਉਹ ਪੂਰੀ ਇਨਫੋਰਮੇਸ਼ਨ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਆ। ਸੋ ਅੱਗੇ ਤੁਸੀਂ ਇਸ ਵੀਡੀਓ ਨੂੰ ਹੋਰ ਵੀ ਸ਼ੇਅਰ ਕਰ ਦਿਓ। ਬਾਕੀ ਜਿਸ ਦੇ ਵੀ ਪੜਤੇ ਵਿੱਚ ਆਵੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ ਜਿਹੜੇ ਸੰਪਰਕ ਨੰਬਰ ਨੇ, ਉਹ ਵੀ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਮਾਲਕ ਦੇ ਨਾਲ ਗੱਲਬਾਤ ਕਰ ਸਕਦੇ ਹੋ। ਮੁੱਲ ਇੱਕ ਵਾਰੀ ਫਿਰ ਦੱਸ ਦਿੰਦੇ ਦੋਸਤੋ, 85,000 ਰੁਪਈਆ ਡਿਮਾਂਡ ਆ ਤੇ ਥੋੜ੍ਹੇ ਬਹੁਤ ਜਿਹੜੇ ਮਾਣ ਕੀਤੇ ਜਾਣਗੇ ਘਰ ਪਹੁੰਚਿਆਂ ਤੇ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।